ਤੇ 16-17 ਸਾਲ ਜਦੋਂ ਤੁਸੀਂ ਪਹਿਲਾਂ ਇੱਥੇ ਆਏ ਸੀ, ਉਦੋਂ ਕੈਨੇਡਾ ਕਿਵੇਂ ਦਾ ਸੀ ਤੇ ਹੁਣ ਕਿਵੇਂ ਦਾ ਲੱਗਦਾ?
ਉਹ ਚੰਗਾ ਹੀ ਆ ਭਾਈ, ਪੈਨਸ਼ਨਾਂ ਲਾਤੀਆਂ, ਚੰਗਾ ਹੀ ਆ ਗਵਰਨਮੈਂਟ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਵਿੱਚ ਰਿਟਾਇਰਮੈਂਟ ਪਲੈਨਿੰਗ ਦੀ, ਖਾਸ ਕਰਕੇ ਤਿੰਨ ਮੁੱਖ ਸਰਕਾਰੀ ਪੈਨਸ਼ਨਾਂ ਬਾਰੇ, CPP, OAS ਤੇ GIS।
ਹਾਂਜੀ, ਸਤਿ ਸ੍ਰੀ ਅਕਾਲ। ਇਹ ਤਿੰਨੋਂ ਕਾਫੀ ਅਹਿਮ ਨੇ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੀ ਆਮਦਨ ਬਹੁਤ ਜ਼ਿਆਦਾ ਨਹੀਂ ਹੁੰਦੀ।
ਹਾਂ, ਮੈਂ ਪੜ੍ਹ ਰਹੀ ਸੀ ਕਿ ਕਈਆਂ ਲਈ ਤਾਂ ਇਹ 80% ਜਾਂ ਉਸ ਤੋਂ ਵੀ ਵੱਧ ਰਿਟਾਇਰਮੈਂਟ ਆਮਦਨ ਬਣ ਜਾਂਦੀਆਂ ਨੇ।
ਬਿਲਕੁਲ ਸਹੀ ਗੱਲ ਹੈ, ਤੇ ਇਹ ਸਮਝਣਾ ਕਿ ਇਹ ਤਿੰਨੋਂ ਮਿਲ ਕੇ ਕਿਵੇਂ ਕੰਮ ਕਰਦੀਆਂ ਨੇ, ਬਹੁਤ ਜ਼ਰੂਰੀ ਹੈ ਇੱਕ ਚੰਗੀ ਰਿਟਾਇਰਮੈਂਟ ਲਈ।
ਤਾਂ ਫਿਰ CPP ਤੋਂ ਸ਼ੁਰੂ ਕਰੀਏ? ਇਹ ਤਾਂ ਸੁਣਿਆ ਕਿ ਤੁਹਾਡੇ ਕੰਮ ਤੇ ਨਿਰਭਰ ਕਰਦੀ ਹੈ।
ਹਾਂਜੀ, CPP ਯਾਨੀ ਕੈਨੇਡਾ ਪੈਨਸ਼ਨ ਪਲਾਨ ਪੂਰੀ ਤਰ੍ਹਾਂ ਤੁਹਾਡੇ ਯੋਗਦਾਨ ਤੇ ਆਧਾਰਿਤ ਹੈ, ਜਿੰਨਾ ਤੁਸੀਂ ਕੰਮ ਦੌਰਾਨ CPP ਵਿੱਚ ਪੈਸਾ ਪਾਇਆ।
ਤੇ ਵੱਧ ਤੋਂ ਵੱਧ ਪੈਨਸ਼ਨ ਲੈਣ ਲਈ ਕਿੰਨਾ ਕੁ ਚਿਰ ਯੋਗਦਾਨ ਪਾਉਣਾ ਪੈਂਦਾ?
ਦੇਖੋ, ਪੂਰੀ ਮਤਲਬ ਮੈਕਸਿਮਮ ਪੈਨਸ਼ਨ ਲਈ ਲਗਭਗ 35 ਤੋਂ 40 ਸਾਲ ਦਾ ਯੋਗਦਾਨ ਚਾਹੀਦਾ ਹੁੰਦਾ ਸੀ।
35-40 ਸਾਲ, ਇਹ ਤਾਂ ਕਾਫੀ ਲੰਮਾ ਸਮਾਂ ਹੈ। ਪਰ ਕੀ ਸਾਰਿਆਂ ਨੂੰ ਮੈਕਸਿਮਮ ਮਿਲ ਜਾਂਦੀ ਹੈ?
ਨਹੀਂ, ਅਸਲ ਵਿੱਚ ਜ਼ਿਆਦਾਤਰ ਲੋਕਾਂ ਨੂੰ ਮੈਕਸਿਮਮ ਨਹੀਂ ਮਿਲਦੀ। ਔਸਤ ਅਦਾਇਗੀ ਕਾਫੀ ਘੱਟ ਹੁੰਦੀ ਹੈ ਮੈਕਸਿਮਮ ਨਾਲੋਂ। ਤੇ ਹੁਣ ਇੱਕ ਹੋਰ ਚੀਜ਼ ਆ ਗਈ ਹੈ, ਬੇਸ CPP ਤੇ ਇਨਹਾਂਸਡ CPP, ਯਾਨੀ CPP2।
ਅੱਛਾ, CPP2, ਇਹਦੇ ਲਈ ਵੀ 40 ਸਾਲ ਚਾਹੀਦਾ ਨੇ?
ਹਾਂ, ਨਵੀਂ ਇਨਹਾਂਸਡ CPP ਦੇ ਪੂਰੇ ਲਾਭ ਲਈ 40 ਸਾਲ ਦਾ ਯੋਗਦਾਨ ਚਾਹੀਦਾ ਹੋਵੇਗਾ।
ਠੀਕ ਹੈ। ਤੇ CPP ਕਦੋਂ ਮਿਲਣੀ ਸ਼ੁਰੂ ਹੁੰਦੀ ਹੈ? 65 ਸਾਲ ਤੇ?
ਤੁਸੀਂ 60 ਸਾਲ ਦੀ ਉਮਰ ਤੋਂ ਸ਼ੁਰੂ ਕਰ ਸਕਦੇ ਹੋ, ਪਰ ਇੱਕ ਗੱਲ ਹੈ, ਜੇ 65 ਤੋਂ ਪਹਿਲਾਂ ਸ਼ੁਰੂ ਕਰਦੇ ਹੋ ਤਾਂ ਹਰ ਸਾਲ ਲਈ 7.2% ਦੀ ਕਟੌਤੀ ਹੁੰਦੀ ਹੈ।
7.2% ਹਰ ਸਾਲ, ਤਾਂ 60 ਤੇ ਸ਼ੁਰੂ ਕਰਨ ਦਾ ਮਤਲਬ ਹੋਇਆ ਲਗਭਗ 36% ਘੱਟ।
ਬਿਲਕੁਲ, 36% ਘੱਟ ਮਿਲੇਗੀ ਜੇ 60 ਤੇ ਸ਼ੁਰੂ ਕੀਤੀ। ਦੂਜੇ ਪਾਸੇ ਤੁਸੀਂ 70 ਸਾਲ ਤੱਕ ਰੁਕ ਵੀ ਸਕਦੇ ਹੋ।
ਅੱਛਾ, ਦੇਰੀ ਕਰਨ ਦਾ ਕੋਈ ਫਾਇਦਾ?
ਹਾਂਜੀ, ਬਹੁਤ ਫਾਇਦਾ। ਜੇ ਤੁਸੀਂ 65 ਤੋਂ ਬਾਅਦ ਸ਼ੁਰੂ ਕਰਦੇ ਹੋ ਤਾਂ ਹਰ ਸਾਲ ਲਈ 8.4% ਦਾ ਵਾਧਾ ਹੁੰਦਾ ਹੈ, ਯਾਨੀ 70 ਸਾਲ ਦੀ ਉਮਰ ਤੇ ਸ਼ੁਰੂ ਕਰਨ ਨਾਲ 42% ਜ਼ਿਆਦਾ ਮਿਲੇਗੀ।
ਵਾਹ, 8.4% ਵਾਧਾ ਹਰ ਸਾਲ, ਇਹ ਤਾਂ ਕਾਫੀ ਫਰਕ ਪਾ ਸਕਦਾ ਹੈ। ਇਸ ਲਈ ਕਦੋਂ ਸ਼ੁਰੂ ਕਰਨੀ ਹੈ, ਇਹ ਫੈਸਲਾ ਮਹੱਤਵਪੂਰਨ ਹੈ।
ਬਹੁਤ ਜ਼ਿਆਦਾ, ਕਿਉਂਕਿ ਇਹ ਸਿਰਫ CPP ਦੀ ਰਕਮ ਤੇ ਹੀ ਨਹੀਂ, ਬਲਕਿ ਦੂਜੇ ਲਾਭਾਂ ਜਿਵੇਂ GIS ਤੇ ਟੈਕਸਾਂ ਤੇ ਵੀ ਅਸਰ ਪਾਉਂਦਾ ਹੈ।
ਠੀਕ ਹੈ। ਇਹ ਤਾਂ ਹੋ ਗਈ CPP ਦੀ ਗੱਲ, ਜੋ ਕੰਮ ਤੇ ਨਿਰਭਰ ਹੈ। ਹੁਣ OAS ਯਾਨੀ ਓਲਡ ਏਜ ਸਿਕਿਉਰਿਟੀ ਬਾਰੇ ਦੱਸੋ, ਇਹ ਕਿਵੇਂ ਮਿਲਦੀ ਹੈ?
OAS ਤੁਹਾਡੇ ਕੈਨੇਡਾ ਵਿੱਚ ਰਹਿਣ ਦੇ ਸਮੇਂ ਤੇ ਨਿਰਭਰ ਕਰਦੀ ਹੈ, ਤੁਹਾਡੇ ਯੋਗਦਾਨ ਤੇ ਨਹੀਂ।
ਰਹਿਣ ਦੇ ਸਮੇਂ ਤੇ, ਮਤਲਬ ਸਿਟੀਜ਼ਨ ਜਾਂ PR ਹੋਣਾ ਜ਼ਰੂਰੀ ਹੈ?
ਹਾਂਜੀ, ਸਿਟੀਜ਼ਨ ਜਾਂ ਲੀਗਲ ਰੈਜ਼ੀਡੈਂਟ। ਪੂਰੀ OAS ਲੈਣ ਲਈ 18 ਸਾਲ ਦੀ ਉਮਰ ਤੋਂ ਬਾਅਦ 40 ਸਾਲ ਕੈਨੇਡਾ ਵਿੱਚ ਰਹਿਣਾ ਜ਼ਰੂਰੀ ਹੈ।
40 ਸਾਲ। ਤੇ ਜੇ ਕੋਈ ਘੱਟ ਸਮਾਂ ਰਿਹਾ ਹੋਵੇ?
ਘੱਟੋ ਘੱਟ 10 ਸਾਲ ਰਹਿਣਾ ਜ਼ਰੂਰੀ ਹੈ ਕੁਝ ਵੀ OAS ਲੈਣ ਲਈ। ਜਿੰਨੇ ਸਾਲ 40 ਤੋਂ ਘੱਟ ਰਹੇ ਹੋ, ਓਨੀ ਪੈਨਸ਼ਨ ਘੱਟ ਮਿਲੇਗੀ। ਜਿਵੇਂ ਜੇ 20 ਸਾਲ ਰਹੇ ਹੋ ਤਾਂ ਅੱਧੀ ਮਿਲੇਗੀ। ਤੇ ਇਹ ਵੀ CPP ਵਾਂਗ ਟੈਕਸ ਯੋਗ ਹੈ।
ਅੱਛਾ, ਤੇ ਕੀ OAS ਨੂੰ ਵੀ CPP ਵਾਂਗ ਦੇਰੀ ਨਾਲ ਸ਼ੁਰੂ ਕਰ ਸਕਦੇ ਹਾਂ, 70 ਸਾਲ ਤੱਕ?
ਹਾਂ, OAS ਨੂੰ ਵੀ 70 ਸਾਲ ਤੱਕ ਦੇਰੀ ਨਾਲ ਸ਼ੁਰੂ ਕਰ ਸਕਦੇ ਹੋ। ਇਸ ਵਿੱਚ 65 ਤੋਂ ਬਾਅਦ ਹਰ ਸਾਲ 7.2% ਦਾ ਵਾਧਾ ਹੁੰਦਾ ਹੈ।
ਉਹ, ਇਹਦਾ ਵਾਧਾ 7.2% ਹੈ। CPP ਦਾ 8.4% ਸੀ।
ਹਾਂ, ਇਹੀ ਫਰਕ ਹੈ। CPP ਨੂੰ ਦੇਰੀ ਕਰਨਾ ਵਾਧੇ ਦੇ ਹਿਸਾਬ ਨਾਲ ਜ਼ਿਆਦਾ ਫਾਇਦੇਮੰਦ ਲੱਗ ਸਕਦਾ ਹੈ। ਪਰ ਇੱਕ ਹੋਰ ਬਹੁਤ ਬਹੁਤ ਜ਼ਰੂਰੀ ਗੱਲ।
ਕੀ?
GIS ਲੈਣ ਲਈ, ਯਾਨੀ ਗਾਰੰਟੀ ਸ਼ੁਦਾ ਆਮਦਨ ਪੂਰਕ, ਤੁਹਾਡੀ OAS ਸ਼ੁਰੂ ਹੋਣੀ ਚਾਹੀਦੀ ਹੈ। ਤੁਸੀਂ OAS ਲਏ ਬਿਨਾਂ GIS ਨਹੀਂ ਲੈ ਸਕਦੇ।
ਅੱਛਾ, ਇਹ GIS ਕੀ ਚੀਜ਼ ਹੈ ਫਿਰ? ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇਹ ਘੱਟ ਆਮਦਨ ਵਾਲਿਆਂ ਲਈ ਹੈ।
ਹਾਂਜੀ, GIS ਯਾਨੀ ਗਾਰੰਟੀ ਸ਼ੁਦਾ ਆਮਦਨ ਪੂਰਕ ਘੱਟ ਆਮਦਨ ਵਾਲੇ ਬਜ਼ੁਰਗਾਂ ਲਈ ਇੱਕ ਸਰਕਾਰੀ ਮਦਦ ਹੈ ਤੇ ਸਭ ਤੋਂ ਵੱਡੀ ਗੱਲ, ਇਹ ਟੈਕਸ ਫ੍ਰੀ ਹੈ।
ਟੈਕਸ ਫ੍ਰੀ? ਇਹ ਤਾਂ ਬਹੁਤ ਵਧੀਆ ਗੱਲ ਹੈ। ਕਿੰਨੀ ਕੁ ਰਕਮ ਮਿਲ ਜਾਂਦੀ ਹੈ ਇਸ ਵਿੱਚ?
ਰਕਮ ਕਾਫੀ ਹੋ ਸਕਦੀ ਹੈ, ਜਿਵੇਂ ਇਕੱਲੇ ਬੰਦੇ ਲਈ ਸਾਲ ਦੀ ਤਕਰੀਬਨ $13,420 ਤੱਕ ਤੇ ਜੋੜੇ ਲਈ $15,712 ਤੱਕ। ਪਰ ਇਹ ਪੂਰੀ ਤਰ੍ਹਾਂ ਆਮਦਨ ਤੇ ਨਿਰਭਰ ਕਰਦੀ ਹੈ।
ਪਰ
ਇਸ ਨੂੰ ਇਨਕਮ ਟੈਸਟਡ ਕਹਿੰਦੇ ਆ।
ਇਨਕਮ ਟੈਸਟਡ, ਮਤਲਬ ਜੇ ਹੋਰ ਪੈਸੇ ਆ ਰਹੇ ਹੋਣ ਤਾਂ GIS ਘਟ ਜਾਂਦੀ ਹੈ?
ਬਿਲਕੁਲ, ਤੁਹਾਡੀ ਟੈਕਸ ਰਿਟਰਨ ਤੇ ਜਿਹੜੀ ਆਮਦਨ ਦੱਸੀ ਹੁੰਦੀ ਹੈ, ਲਾਈਨ 2300, ਉਸ ਦੇ ਆਧਾਰ ਤੇ GIS ਕਟਾਈ ਜਾਂਦੀ ਹੈ। ਇਸ ਨੂੰ ਕਲੌਬੈਕ ਕਹਿੰਦੇ ਨੇ।
ਅੱਛਾ, ਕਲੋਬੈਕ। ਤਾਂ ਕਿਹੜੀ ਆਮਦਨ ਨਾਲ GIS ਘਟਦੀ ਹੈ, CPP ਨਾਲ?
ਹਾਂ, CPP ਤੋਂ ਮਿਲੀ ਆਮਦਨ ਨਾਲ GIS ਘਟਦੀ ਹੈ, ਪਰ OAS ਤੋਂ ਮਿਲੀ ਆਮਦਨ ਨਾਲ ਨਹੀਂ ਘਟਦੀ, ਉਹ ਇਸ ਹਿਸਾਬ ਕਿਤਾਬ ਤੋਂ ਬਾਹਰ ਰੱਖੀ ਜਾਂਦੀ ਹੈ।
ਓ, ਇਹ ਬੜੀ ਅਜੀਬ ਗੱਲ ਹੈ। OAS ਲੈਣੀ ਜ਼ਰੂਰੀ ਹੈ GIS ਲਈ, ਪਰ OAS ਦੀ ਆਮਦਨ ਨਾਲ GIS ਘਟਦੀ ਨਹੀਂ, ਪਰ CPP ਆਮਦਨ ਨਾਲ ਘਟਦੀ ਹੈ।
ਹਾਂਜੀ, ਇਹੀ ਨੁਕਤਾ ਹੈ। ਤੇ ਇੱਕ ਹੋਰ ਛੋਟ ਹੈ, ਜੇ ਕੋਈ ਥੋੜਾ ਬਹੁਤ ਕੰਮ ਕਰਦਾ ਹੈ ਤਾਂ ਪਹਿਲੀ $5000 ਦੀ ਕਮਾਈ ਤੇ GIS ਨਹੀਂ ਕੱਟਦੀ।
ਠੀਕ ਹੈ, ਇਹ ਸਾਰਾ ਕੁਝ ਤਾਂ ਮਤਲਬ ਬਹੁਤ ਜੁੜਿਆ ਹੋਇਆ ਲੱਗਦਾ ਹੈ। CPP ਕਦੋਂ ਲੈਣੀ, OAS ਕਦੋਂ, GIS ਕਿਵੇਂ ਮਿਲੇਗੀ।
ਇਹ ਬਹੁਤ ਜ਼ਿਆਦਾ ਜੁੜਿਆ ਹੋਇਆ ਹੈ ਤੇ ਇਹੀ ਸਮਝਣਾ ਜ਼ਰੂਰੀ ਹੈ, ਖਾਸ ਕਰਕੇ ਜੇ ਕੋਈ GIS ਲਈ ਯੋਗ ਹੋ ਸਕਦਾ ਹੈ।
ਤਾਂ ਕੀ ਕੋਈ ਖਾਸ ਤਰੀਕਾ ਜਾਂ ਸਟ੍ਰੈਟਜੀ ਹੈ ਇਸ ਨੂੰ ਸਹੀ ਤਰੀਕੇ ਨਾਲ ਕਰਨ ਦੀ?
ਹਾਂ, ਇੱਕ ਆਮ ਰਣਨੀਤੀ ਜੋ ਕਈ ਵਾਰ ਕੰਮ ਆਉਂਦੀ ਹੈ, ਖਾਸ ਕਰਕੇ ਘੱਟ ਆਮਦਨ ਵਾਲਿਆਂ ਲਈ, ਜੇ ਸੰਭਵ ਹੋਵੇ ਤਾਂ CPP ਨੂੰ 70 ਸਾਲ ਤੱਕ ਦੇਰੀ ਨਾਲ ਸ਼ੁਰੂ ਕਰੋ।
CPP ਦੇਰੀ ਨਾਲ 70 ਤੱਕ।
ਹਾਂ, ਪਰ OAS 65 ਤੇ ਸ਼ੁਰੂ ਕਰ ਲਓ।
OAS 65 ਤੇ CPP 70 ਤੇ। ਕਿਉਂ?
ਕਿਉਂਕਿ OAS 65 ਤੇ ਸ਼ੁਰੂ ਕਰਨ ਨਾਲ ਤੁਸੀਂ GIS ਲਈ ਯੋਗ ਹੋ ਜਾਂਦੇ ਹੋ ਤੇ ਕਿਉਂਕਿ ਤੁਸੀਂ ਹਾਲੇ CPP ਨਹੀਂ ਲੈ ਰਹੇ, ਤੁਹਾਡੀ ਟੈਕਸਯੋਗ ਆਮਦਨ ਘੱਟ ਹੋਵੇਗੀ, ਜਿਸ ਨਾਲ ਤੁਹਾਨੂੰ ਜ਼ਿਆਦਾ GIS ਮਿਲੇਗੀ ਕਿਉਂਕਿ CPP ਵਾਲਾ ਕਲੌਬੈਕ ਨਹੀਂ ਹੋਵੇਗਾ।
ਓਹੋ, ਸਮਝ ਆਈ। ਤਾਂ ਸ਼ੁਰੂ ਦੇ ਸਾਲਾਂ ਵਿੱਚ 65 ਤੋਂ 70 ਤੱਕ OAS ਤੇ ਵੱਧ ਤੋਂ ਵੱਧ GIS ਮਿਲ ਸਕਦੀ ਹੈ, ਫਿਰ 70 ਤੇ ਜਦੋਂ CPP ਸ਼ੁਰੂ ਹੋਵੇਗੀ, ਉਹ ਵੀ ਵਧੀ ਹੋਈ ਮਿਲੇਗੀ 42%।
ਬਿਲਕੁਲ, ਇਸ ਨਾਲ ਕੁੱਲ ਆਮਦਨ ਵੱਧ ਸਕਦੀ ਹੈ, ਖਾਸ ਕਰਕੇ ਟੈਕਸ ਫ੍ਰੀ GIS ਦਾ ਹਿੱਸਾ ਵਧਾ ਕੇ।
ਨਾਲ ਹੀ ਜੇ ਤੁਹਾਡੇ ਕੋਲ RSP ਜਾਂ RIF ਹਨ, ਉਹਨਾਂ ਵਿੱਚੋਂ ਪੈਸੇ ਕਢਵਾਉਣਾ ਵੀ ਦੇਰੀ ਨਾਲ ਸ਼ੁਰੂ ਕਰਨਾ।
ਤਾਂ ਕਿ ਆਮਦਨ ਘੱਟ ਰਹੇ ਤੇ GIS ਜ਼ਿਆਦਾ ਮਿਲੇ।
ਹਾਂਜੀ, ਤੇ ਲੋੜ ਪੈਣ ਤੇ TFSA ਵਿੱਚੋਂ ਪੈਸੇ ਵਰਤ ਲੈਣਾ, ਕਿਉਂਕਿ TFSA ਕਢਵਾਉਣ ਨਾਲ GIS ਤੇ ਕੋਈ ਅਸਰ ਨਹੀਂ ਪੈਂਦਾ।
ਇਹ ਤਾਂ ਬਹੁਤ ਹੀ ਸੋਚਣ ਵਾਲੀ ਗੱਲ ਹੈ। ਆਮ ਤੌਰ ਤੇ ਲੋਕ ਸੋਚਦੇ ਨੇ ਕਿ ਜਲਦੀ ਪੈਨਸ਼ਨ ਸ਼ੁਰੂ ਕਰ ਲਈਏ, ਪਰ ਦੇਰੀ ਕਰਨ ਨਾਲ ਖਾਸ ਕਰਕੇ CPP ਵਿੱਚ ਫਾਇਦਾ ਹੋ ਸਕਦਾ ਹੈ।
ਹਾਂ, ਹਰ ਕਿਸੇ ਦੀ ਸਥਿਤੀ ਵੱਖਰੀ ਹੁੰਦੀ ਹੈ, ਪਰ ਇਹਨਾਂ ਗੱਲਾਂ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਸਹੀ ਸਮਾਂ ਸਾਰਣੀ ਤੇ ਆਮਦਨ ਦੇ ਸਰੋਤਾਂ ਦਾ ਪ੍ਰਬੰਧਨ, ਜਿਵੇਂ TFSA ਦੀ ਵਰਤੋਂ, ਕੁੱਲ ਰਿਟਾਇਰਮੈਂਟ ਆਮਦਨ ਨੂੰ ਕਾਫੀ ਬਿਹਤਰ ਬਣਾ ਸਕਦਾ ਹੈ।
ਤਾਂ ਸਿੱਧਾ ਸਿੱਧਾ ਇਹ ਹੈ ਕਿ CPP, OAS ਤੇ GIS ਸਿਰਫ ਅਲੱਗ-ਅਲੱਗ ਪੈਨਸ਼ਨਾਂ ਨਹੀਂ, ਇਹ ਇੱਕ ਪੂਰਾ ਸਿਸਟਮ ਹੈ ਤੇ ਕਦੋਂ ਕਿਹੜਾ ਬਟਨ ਦੱਬਣਾ ਹੈ, ਇਸ ਨਾਲ ਬਹੁਤ ਫਰਕ ਪੈਂਦਾ ਹੈ।
ਬਿਲਕੁਲ। ਇਹਨਾਂ ਦੇ ਨਿਯਮ ਥੋੜੇ ਗੁੰਝਲਦਾਰ ਜ਼ਰੂਰ ਨੇ, ਪਰ ਇਹਨਾਂ ਨੂੰ ਸਮਝਣਾ ਬਹੁਤ ਲਾਹੇਵੰਦ ਹੈ।
ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਇੱਕ ਆਖਰੀ ਗੱਲ ਸੋਚਣ ਲਈ ਛੱਡਦੇ ਹਾਂ ਸਰੋਤਿਆਂ ਵਾਸਤੇ। ਅੱਜ ਦੀ ਇਸ ਗੱਲਬਾਤ ਤੋਂ ਬਾਅਦ ਰਿਟਾਇਰਮੈਂਟ ਆਮਦਨ ਬਾਰੇ ਕਿਹੜੀ ਇੱਕ ਪੁਰਾਣੀ ਸੋਚ ਹੈ ਜਿਸ ਤੇ ਸ਼ਾਇਦ ਮੁੜ ਕੇ ਸੋਚਣ ਦੀ ਲੋੜ ਹੈ? ਕੀ ਸਿਰਫ ਪੈਸਾ ਜੋੜਨਾ ਹੀ ਕਾਫੀ ਹੈ ਜਾਂ ਸਰਕਾਰੀ ਲਾਭ ਕਦੋਂ ਤੇ ਕਿਵੇਂ ਲੈਣੇ ਹਨ, ਇਹ ਵੀ ਓਨਾ ਹੀ ਮਹੱਤਵਪੂਰਨ ਹੈ?
ਬਹੁਤ ਵਧੀਆ ਸਵਾਲ ਹੈ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵਿਚਾਰ ਵਟਾਂਦਰਨ ਲਈ ਸਾਡੇ ਚੈਨਲ RedLeaf Media ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।
ਧੰਨਵਾਦ।
ਸਾਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਕੈਨੇਡਾ 'ਚ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਆਫਟਰ ਰਿਟਾਇਰਮੈਂਟ ਵੱਧ ਤੋਂ ਵੱਧ ਪੈਸੇ ਕਿੱਦਾਂ ਲੀਤੇ ਜਾ ਸਕਦੇ ਹਨ। ਜਦੋਂ ਵੀ ਪੈਨਸ਼ਨ ਦੇ ਰਿਲੇਟਡ ਕੋਈ ਜਾਣਕਾਰੀ ਆਉਂਦੀ ਹੈ, ਤਾਂ ਤੁਸੀਂ ਇਸ ਚੈਨਲ ਤੇ ਸਭ ਤੋਂ ਪਹਿਲਾਂ ਸੁਣੋਗੇ। ਤੁਸੀਂ ਕਿਸੇ ਵੀ ਜਾਣਕਾਰੀ ਤੋਂ ਵਾਂਝੇ ਨਾ ਰਹਿ ਜਾਇਓ, ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਕਰ ਦਿਓ। ਇਸ ਨਾਲ YouTube ਤੁਹਾਨੂੰ ਹਰ ਜਾਣਕਾਰੀ ਲਈ ਸਭ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਨੂੰ ਰੈਕਮੈਂਡ ਕਰੇਗੀ। ਕੋਈ ਸਵਾਲ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ।